ਦੇਖੋ, ਇਹ ਜਿਹੜਾ ਹਮਲਾ ਹੋਇਆ, ਇਹ ਬੜਾ ਮਾੜੀ ਘਟਨਾ ਹੋਈ ਹੈ ਔਰ ਇਸ ਹਮਲੇ ਦਾ Darbar Sahib ਦੇ ਵਿੱਚ ਹੋਣਾ, ਇਹ ਉਹਦੇ ਤੋਂ ਹੀ ਜ਼ਿਆਦਾ ਮਾੜੀ ਘਟਨਾ। ਦੇਖੋ, ਜਾਂਚ ਤੋਂ ਪਹਿਲਾਂ ਤਾਂ ਇਹ ਹੋਣਾ ਚਾਹੀਦਾ ਕਿ ਐਡਾ ਵੱਡਾ ਇਹ ਟੈਰਰਿਸਟ, ਪੁਰਾਣਾ ਰੈਡੀਕਲ ਆਦਮੀ, ਜਿਹੜਾ ਪਾਕਿਸਤਾਨ ਦੇ ਵਿੱਚ ਕਈ ਸਾਲ ਰਹਿ ਕੇ ਆਇਆ, ਜਿਸ ਆਦਮੀ ਦੇ ਉੱਤੇ ਕਈ ਆਰਮਜ਼ ਐਕਟ ਦੇ ਅੰਡਰ ਪਰਚੇ ਹੋਏ, ਦੇਸ਼ ਧਰੋਹੀ ਦੇ ਪਰਚੇ ਹੋਏ, ਉਹ ਆਦਮੀ ਡੇਰਾ ਬਾਬਾ ਨਾਨਕ ਤੋਂ ਚੱਲ ਕੇ ਅੰਮ੍ਰਿਤਸਰ ਤੱਕ ਕੱਲ੍ਹ ਤੋਂ ਘੁੰਮ ਰਿਹਾ। ਔਰ ਦੂਸਰੀ ਚੀਜ਼ ਕਿ ਮੇਰੇ ਏਰੀਏ ਦੇ ਵਿੱਚ ਡੇਰਾ ਬਾਬਾ ਨਾਨਕ ਤੋਂ ਇਹ ਆਦਮੀ ਰਹਿਣ ਵਾਲਾ, ਮੇਰੀ ਕੰਸਟੀਟੂਐਂਸੀ ਗੁਰਦਾਸਪੁਰ ਦਾ ਪਾਰਟ ਹੈ ਡੇਰਾ ਬਾਬਾ ਨਾਨਕ, ਮੇਰੀ ਆਪਣੀ ਐਮਐਲਏ ਦੀ ਜਿਹੜੀ ਸੀ ਕੰਸਟੀਟੂਐਂਸੀ, ਉੱਥੋਂ ਦਾ ਪਾਰਟ ਐਮਐਲਏ। ਅੱਧੇ ਕਿਲੋਮੀਟਰ ਤੇ ਜਿਹੜਾ ਇੰਟਰਨੈਸ਼ਨਲ ਬਾਰਡਰ ਆ, ਉੱਥੋਂ ਠੀਕ ਅੱਧੇ ਕਿਲੋਮੀਟਰ ਦੇ ਉੱਤੇ ਇਹ ਆਦਮੀ ਰਹਿ ਰਿਹਾ। सुखबीर बादल बैठे थे, गुरु महाराज ने उनकी रक्षा की है। वहाँ कभी ऐसे गुंडों से गोली नहीं लगती, वो परमात्मा बचाता है। ਕੱਲ੍ਹ ਦਲਜੀਤ ਚੀਮੇ ਨੇ ਜਿਹੜੀ ਕੀਤੀ ਆ, ਮੈਂ ਉਹਨੂੰ ਨੋਟਿਸ ਵੀ ਭੇਜਾਂਗਾ ਔਰ ਮੈਂ ਗਵਰਨਮੈਂਟ ਆਫ ਇੰਡੀਆ ਕੋਲ ਡਿਮਾਂਡ ਕਰਦਾ ਕਿ ਇਸ ਚੀਜ਼ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਦੇਖੋ, ਇਹ ਜਿਹੜਾ ਹਮਲਾ ਹੋਇਆ, ਇਹ ਬੜਾ ਮਾੜੀ ਘਟਨਾ ਹੋਈ ਹੈ ਔਰ ਇਸ ਹਮਲੇ ਦਾ Darbar Sahib ਦੇ ਵਿੱਚ ਹੋਣਾ, ਇਹ ਉਹਦੇ ਤੋਂ ਹੀ ਜ਼ਿਆਦਾ ਮਾੜੀ ਘਟਨਾ, ਕਿਉਂਕਿ ਜਿਸ ਥਾਂ ਤੇ ਅਸੀਂ ਸ਼ਾਂਤੀ ਦੀ ਗੱਲ ਕਰਦੇ ਹਾਂ, ਜਿਸ ਥਾਂ ਤੇ ਅਸੀਂ ਪ੍ਰਮਾਤਮਾ ਜਿਹੜਾ ਉਥੋਂ ਸਰਬ ਸਾਂਝੀਵਾਲਤਾ ਦਾ ਉਪਦੇਸ਼ ਦਿੰਦਾ, ਉੱਥੇ ਇਹੋ ਜਿਹੀ ਘਟਨਾ ਦਾ ਹੋਣਾ ਬਹੁਤ ਪੰਜਾਬੀਆਂ ਲਈ ਤੇ ਖਾਸ ਕਰਕੇ ਸਿੱਖਾਂ ਲਈ ਇਹ ਸਭ ਤੋਂ ਵੱਡੀ ਸ਼ਰਮ ਵਾਲੀ ਗੱਲ ਹੈ।
ਸਰ, ਕੀ ਜਾਂਚ ਦੀ ਮੰਗ?
ਦੇਖੋ, ਜਾਂਚ ਤੋਂ ਪਹਿਲਾਂ ਤਾਂ ਇਹ ਹੋਣਾ ਚਾਹੀਦਾ ਕਿ ਐਡਾ ਵੱਡਾ ਇਹ ਟੈਰਰਿਸਟ, ਪੁਰਾਣਾ ਰੈਡੀਕਲ ਆਦਮੀ, ਜਿਹੜਾ ਪਾਕਿਸਤਾਨ ਦੇ ਵਿੱਚ ਕਈ ਸਾਲ ਰਹਿ ਕੇ ਆਇਆ, ਜਿਸ ਆਦਮੀ ਦੇ ਉੱਤੇ ਕਈ ਆਰਮਜ਼ ਐਕਟ ਦੇ ਅੰਡਰ ਪਰਚੇ ਹੋਏ, ਦੇਸ਼ ਧਰੋਹੀ ਦੇ ਪਰਚੇ ਹੋਏ, ਉਹ ਆਦਮੀ ਡੇਰਾ ਬਾਬਾ ਨਾਨਕ ਤੋਂ ਚੱਲ ਕੇ ਅੰਮ੍ਰਿਤਸਰ ਤੱਕ ਕੱਲ੍ਹ ਤੋਂ ਘੁੰਮ ਰਿਹਾ ਔਰ ਉਹਦੀ ਜਿਹੜੀ ਸੀਸੀਟੀਵੀ ਕੈਮਰਾ ਲੱਗੇ ਨੇ ਜਾਂ ਉੱਥੇ, ਇਹ ਬਹੁਤ ਵੱਡਾ ਸਿਕਿਉਰਿਟੀ ਲੈਪਸ ਆ। ਔਰ Darbar Sahib ਦੇ ਅੰਦਰ ਜਾ ਕੇ ਜਾਂ ਉੱਥੇ ਗੇਟ ਤੇ ਜਾ ਕੇ ਇਹ ਗੋਲੀ ਚਲਾਉਣੀ, ਇਹ ਪੰਜਾਬ ਗਵਰਨਮੈਂਟ ਦਾ ਵੀ ਲੈਪਸ ਆ।
ਦੇਖੋ, ਠੀਕ ਹੈ ਕਿ ਸਜ਼ਾ ਦਿੱਤੀ, ਧਾਰਮਿਕ ਸਜ਼ਾ ਦਿੱਤੀ, ਪਰ ਇਹੋ ਜਿਹੇ ਆਦਮੀਆਂ ਨੂੰ ਆ ਕੇ ਜਿਹੜੇ ਐਂਟੀ ਨੈਸ਼ਨਲ ਐਕਟੀਵਿਟੀ ਦੇ ਵਿੱਚ ਹੋਣ, ਉਹ ਆ ਕੇ ਹਮਲੇ ਕਰਨ, ਇਹ ਕਦੀ ਵੀ ਬਰਦਾਸ਼ਤ ਨਹੀਂ ਹੋਣਗੇ। ਔਰ ਦੂਸਰੀ ਚੀਜ਼ ਕਿ ਮੇਰੇ ਏਰੀਏ ਦੇ ਵਿੱਚ ਡੇਰਾ ਬਾਬਾ ਨਾਨਕ ਤੋਂ ਇਹ ਆਦਮੀ ਰਹਿਣ ਵਾਲਾ, ਮੇਰੇ ਕੰਸਟੀਟੂਐਂਸੀ ਗੁਰਦਾਸਪੁਰ ਦਾ ਪਾਰਟ ਹੈ ਡੇਰਾ ਬਾਬਾ ਨਾਨਕ, ਮੇਰੀ ਆਪਣੀ ਐਮਐਲਏ ਦੀ ਜਿਹੜੀ ਸੀ ਕੰਸਟੀਟੂਐਂਸੀ ਉੱਥੋਂ ਦਾ ਪਾਰਟ ਐਮਐਲਏ, ਅੱਧੇ ਕਿਲੋਮੀਟਰ ਤੇ ਜਿਹੜਾ ਇੰਟਰਨੈਸ਼ਨਲ ਬਾਰਡਰ ਆ ਉੱਥੋਂ ਠੀਕ ਅੱਧੇ ਕਿਲੋਮੀਟਰ ਦੇ ਉੱਤੇ ਇਹ ਆਦਮੀ ਰਹਿ ਰਿਹਾ। ਇਹਦੇ ਲਈ ਕਿਉਂ ਨਹੀਂ ਡੇ ਬਾਈ ਡੇ ਆਮ ਆਦਮੀ ਹੋਵੇ, ਕੋਈ ਕਿਸੇ ਨੂੰ ਤੰਗ ਕਰਨਾ ਹੋਵੇ ਪੁਲਿਸ ਨੇ, ਉਹਨੂੰ ਕਹਿੰਦੇ ਕਿ ਤੇਰੀ 751 ਕਰਤੀ, ਤੇਰਾ ਤੂੰ ਸਵੇਰੇ ਪੁਲਿਸ ਸਟੇਸ਼ਨ। ਇਹੋ ਜਿਹਾ ਨੋਟੋਰੀਅਸ ਆਦਮੀ ਜਿਹੜਾ ਪੂਰੇ ਇੰਟਰਨੈਸ਼ਨਲੀ ਸਾਡੀ ਕੰਟਰੀ ਦੇ ਅਗੇਂਸਟ ਔਰ ਪਾਕਿਸਤਾਨ ਜੋ ਥਰੂ ਪੰਜਾਬ ਪ੍ਰੋਕਸੀ ਵਾਰ ਲੜਿਆ ਹੋਵੇ, ਔਰ ਇਸ ਬੰਦੇ ਦੇ ਇਹਨਾਂ ਇਹੋ ਜਿਹੇ ਐਲੀਮੈਂਟ ਦੇ ਨਾਲ ਉਹਨਾਂ ਦੇ ਕਨੈਕਸ਼ਨ ਹੋਣ ਪਾਕਿਸਤਾਨ ਦੇ ਤੇ ਉਹਨਾਂ ਦੇ ਥਰੂ ਗੱਲਬਾਤ ਪੰਜਾਬ ਦੇ ਵਿੱਚ ਜਾਂ ਇੰਡੀਆ 'ਚ ਚੱਲਦੀ ਹੋਵੇ, ਉਸ ਆਦਮੀ ਦੇ ਉੱਪਰ ਧਿਆਨ ਨਾ ਰੱਖਣਾ, ਇਹ ਇੰਟੈਲੀਜੈਂਸ ਏਜੰਸੀਜ਼ ਚਾਹੇ ਉਹ ਦਿੱਲੀ ਦੀਆਂ ਨੇ ਤੇ ਚਾਹੇ ਉਹ ਪੰਜਾਬ ਦੀਆਂ ਨੇ, ਇਹ ਬਹੁਤ ਵੱਡਾ ਕੁਐਸਚਨ ਮਾਰਕ ਔਰ ਉਹਨਾਂ ਦਾ ਬਹੁਤ ਵੱਡਾ ਫੇਲੀਅਰ ਆ। ਇਹੋ ਜਿਹੇ ਆਦਮੀਆਂ ਦੇ ਜਿਹੜੇ ਸੀ ਉਹਨਾਂ ਦਾ ਚਾਹੀਦਾ ਕਿ ਉਹਨਾਂ ਨੂੰ ਜਿਹੜੀ ਇੰਟੈਲੀਜੈਂਸ ਆ ਉਹਨਾਂ ਦਾ ਕੰਮ ਹੈ ਕਿ ਇਹਨਾਂ ਦੀ ਐਕਟੀਵਿਟੀ ਦੇਖੇ ਜਾਣ ਕਿ ਅੱਜ ਕਿੱਥੇ ਜਾ ਰਿਹਾ, ਕਿ ਉੱਥੇ ਕਿੰਨੇ ਵਜੇ ਵਾਪਸ ਆਇਆ, ਕਿੰਨੇ ਵਜੇ ਘਰੋਂ ਗਿਆ। ਇੱਥੇ ਕਿਸੇ ਨੂੰ ਆਰਾਮ ਨਾਲ ਕੋਈ ਪਤਾ ਹੀ ਨਹੀਂ। ਇਹ ਜਿਹੜੀ ਮੈਂ ਤੁਹਾਨੂੰ ਯਾਦ ਹੋਏਗਾ ਪਿੱਛੇ ਮੈਂ ਇੱਕ ਮਹੀਨਾ ਜਾਂ ਇੱਕ ਮਹੀਨਾ ਪਹਿਲਾਂ ਜਾਂ ਸਵਾ ਮਹੀਨਾ ਪਹਿਲਾਂ ਮੈਂ ਉੱਥੇ ਅੰਮ੍ਰਿਤਸਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਗੈਂਗਸਟਰ ਤੇ ਜਿਹੜਾ ਬੈਡ ਐਲੀਮੈਂਟ ਹੈ ਉਹ ਪੰਜਾਬ ਦੇ ਵਿੱਚ ਨਹੀਂ, ਡੇਰਾ ਬਾਬਾ ਨਾਨਕ ਦੇ ਵਿੱਚ ਬੜੀ ਬੁਰੀ ਤਰ੍ਹਾਂ ਫੈਲ ਗਿਆ ਔਰ ਇੰਨੇ ਜ਼ਿਆਦਾ ਇਲੀਗਲ ਵੈਪਨਸ ਨੇ ਉਹਨਾਂ ਦੇ ਉੱਤੇ ਕੋਈ ਧਿਆਨ ਨਹੀਂ, ਇਹ ਇਲੀਗਲ ਐਕਟੀਵਿਟੀਜ਼ ਉਹਨਾਂ ਦੇ ਉੱਤੇ ਕੋਈ ਧਿਆਨ ਨਹੀਂ, ਗੈਂਗਸਟਰ ਸ਼ਰੇਆਮ ਘੁੰਮ ਰਹੇ ਨੇ, ਉਹਦੇ ਉੱਤੇ ਪੁਲਿਸ ਦਾ ਕੋਈ ਧਿਆਨ ਨਹੀਂ। ਮੇਰਾ ਖਿਆਲ ਕਿ ਇੰਨੀਆਂ ਮੈਂ ਲੈਟਰਸ ਔਰ ਵੀਡੀਓਜ਼ ਵਿਦ ਪ੍ਰੂਫ ਵੀਡੀਓਜ਼ ਤੱਕ ਮੈਂ ਇਸ ਪੰਜਾਬ ਪੁਲਿਸ ਨੂੰ ਜਿਹੜੀਆਂ ਨੇ ਪ੍ਰੋਵਾਈਡ ਕੀਤੀਆਂ, ਕੋਈ ਉਹਨਾਂ ਨੇ ਐਕਸ਼ਨ ਨਹੀਂ ਕੀਤਾ। ਸ਼ਰੇਆਮ ਗੁੰਡੇ ਪਿੰਡਾਂ 'ਚ ਗੋਲੀਆਂ ਚਲਾ ਕੇ ਚਲੇ ਜਾਂਦੇ ਆ, ਇਲੀਗਲ ਵੈਪਨਸ ਹੁੰਦੇ ਆ, ਉਹਨਾਂ ਦੇ ਉੱਤੇ ਇਹ ਜ਼ਰੂਰ ਕਰ ਦਿੱਤਾ ਪੁਲਿਸ ਨੇ ਕਿ ਜਿਹੜੇ ਆਦਮੀਆਂ ਦੇ ਉੱਤੇ ਗੋਲੀਆਂ ਚਲਾ ਕੇ ਗਏ ਉਹਨਾਂ ਦੇ ਉੱਤੇ ਕੇਸ ਬਣਾ ਕੇ ਕੰਪਰੋਮਾਈਜ਼ ਕਰੋ। ਇਹ ਜਿਹੜੀਆਂ ਚੀਜ਼ਾਂ ਨੇ ਇਹ ਬੜੀ ਜਾਂਚ ਦਾ ਬੜਾ ਵੱਡਾ ਵਿਸ਼ਾ, ਜਿਹਦੇ 'ਚ ਮੈਂ ਇਹ ਜ਼ਰੂਰ ਕਹੂੰਗਾ ਕਿ ਗਵਰਨਮੈਂਟ ਆਫ ਇੰਡੀਆ ਦੀ ਬਹੁਤ ਵੱਡੀ ਫੇਲੀਅਰ ਹੈ।
सर, अगर सुखबीर बादल को अगर कुछ हो जाता तो ये बहुत बड़ी पॉलिटिकल घटना होती।
देखो, वहाँ जहाँ सुखबीर बादल बैठे थे, गुरु महाराज ने उनकी रक्षा की है, वहाँ कभी ऐसे गुंडों से गोली नहीं लगती, वो परमात्मा बचाता है।
ਸਰ, ਇਹ ਕੁਝ ਕਹਿ ਰਹੇ ਕਿ ਤੁਹਾਡੇ ਇਲਾਕੇ ਦਾ ਹੈ ਤੇ ਇਹ ਕਹਿ ਰਹੇ ਕਿ ਉਹਦੇ ਭਰਾ ਨੂੰ।
ਤੇ ਮੈਂ ਤੇ ਕਹਿ ਤੁਹਾਡੇ ਵੇਖੋ ਗੱਲ ਸੁਣੋ, ਉਹਦਾ ਬ੍ਰਦਰ ਅੱਜ ਤੋਂ ਨਹੀਂ 97 ਤੋਂ ਪਿੰਡ ਦਾ ਸਰਪੰਚ ਹੈ। 97 ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ ਬਣੇ, ਕਿਉਂ ਨਹੀਂ ਇਹਨਾਂ ਨੇ ਇਹਦੇ ਤੇ ਇਨਕੁਆਇਰੀ ਕੀਤੀ? 10 ਸਾਲ ਫੇਰ ਸਰਕਾਰ ਰਹੀ, ਕਿਉਂ ਨਹੀਂ ਕੀਤੀ? ਅੱਜ ਜਿਹੜੇ ਜਿਵੇਂ ਜਫਰਵਾਲ ਤੇ ਜਾਂ ਗੁਰਦੀਪ ਸਿੰਘ ਜਿਹੜਾ ਉੱਥੇ ਬਾਬੇ ਬਕਾਲੇ ਅੰਮ੍ਰਿਤਪਾਲ ਦੇ, ਉਹ ਜੇ ਕੋਈ ਕੱਲ੍ਹ ਨੂੰ ਕਰਦਾ ਤਾਂ ਮੈਂ ਕਹਾਂਗਾ ਕਿ ਇਹ ਸੁਖਬੀਰ ਬਾਦਲ ਦੀ ਸਟੇਜ ਤੋਂ ਬੋਲੇ ਸੀ ਤੇ ਇਹਨਾਂ ਨੇ ਕੀਤਾ। ਇਹ ਜਿਹੜੀ ਗੱਲਾਂ ਨੇ, ਇਹਦੇ ਵਿੱਚ ਮੈਂ ਡਾਕਟਰ ਦਲਜੀਤ ਚੀਮੇ ਨੇ ਜਿਹੜੀ ਕੀਤੀ ਆ, ਮੈਂ ਉਹਨੂੰ ਨੋਟਿਸ ਵੀ ਭੇਜਾਂਗਾ ਔਰ ਮੈਂ ਗਵਰਨਮੈਂਟ ਆਫ ਇੰਡੀਆ ਕੋਲ ਡਿਮਾਂਡ ਕਰਦਾ ਕਿ ਇਸ ਚੀਜ਼ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਕਿ ਸੁਖਜਿੰਦਰ ਸਿੰਘ ਰੰਧਾਵਾ ਦੇ ਰਿਲੇਸ਼ਨ ਨੇ ਬੈਡ ਐਲੀਮੈਂਟਸ ਨਾਲ ਕਿ ਅਕਾਲੀ ਦਲ ਵਾਲਿਆਂ ਤੇ।